ਭਾਰਤ ਦੇ ਅਸਲ ਗਵਾਂਢ ਵਿੱਚ ਪੈਂਦੇ ਨੇਪਾਲ ਦੀ ਉਥਲ-ਪੁਥਲ, ਸਾੜ ਫੂਕ ਦੀ ਕੀ ਵਜ੍ਹਾ ਹੈ? ਅਸਲ ਇਹ ਮਾਜਰਾ ਹੈ ਕਿ ਉੱਥੋਂ ਦੇ ਕਿਹੜੇ ਲੋਕਾਂ ਨੇ ਆਖਰ ਵੱਡੇ ਵੱਡੇ ਲੀਡਰਾਂ, ਧਨਾਢਾਂ ਨੂੰ ਵਾਹਣੇ ਪਾ ਦਿੱਤਾ ਹੈ? ਹਾਲਾਤ ਇੰਜ ਨੇ ਜਿਵੇਂ ਇਸ ਭਖੇ ਮਾਹੌਲ ਨੂੰ ਜਿਵੇਂ ਦੁਨੀਆ ਥਰ-ਥਰ ਕੰਬ-ਕੰਬ ਵੇਖ ਰਹੀ ਹੈ। ਸੋ ਅਸਲ ਕਹਾਣੀ ਸੰਬੰਧੀ ਸਾਡੇ ਨਾਲ ਜੁੜੇ ਨੇ ਉੱਘੇ ਕੌਮਾਂਤਰੀ ਚਿੰਤਕ ਤੇ ਵੱਡੇ ਲੇਖਕ ਪ੍ਰੋਫੈਸਰ ਡਾਕਟਰ ਜਗਰੂਪ ਸਿੰਘ ਸੇਖੋਂ ਸਾਹਿਬ। ਸੋ ਸੇਖੋਂ ਸਾਹਿਬ, ਸਭ ਤੋਂ ਪਹਿਲਾਂ ਚੈਨਲ ਲਈ ਸ਼ੁਕਰੀਆ ਜੀ।
ਸ਼ੁਕਰੀਆ ਜੀ।
ਡਾਕਟਰ ਸਾਹਿਬ, ਕਿਵੇਂ ਦੇਖਦੇ ਆ ਇਹ ਨੇਪਾਲ ਦੀ ਕਹਾਣੀ? ਨੇਪਾਲ ਦਾ ਮਾਮਲਾ ਬੜਾ ਚਰਚਿਤ ਹੈ ਤੇ ਉੱਥੇ ਜਿਸ ਤਰ੍ਹਾਂ ਦੀਆਂ ਜਿਹੜੀਆਂ ਇੰਨੀ ਦਿਨੀ ਵੀਡੀਓ ਵਾਇਰਲ ਹੋ ਰਹੀਆਂ ਨੇ, ਉਹਨਾਂ ਨੂੰ ਦੇਖ ਕੇ ਤਾਂ ਬਹੁਤ ਕੁਝ ਉੱਥੇ ਲੱਗ ਰਿਹਾ ਕਿ ਬਹੁਤ ਕੁਝ ਹੋ ਚੁੱਕਾ ਹੈ। ਕੀ ਕੁਝ ਹੋ ਚੁੱਕਾ ਹੈ ਅਸਲ ਵਿੱਚ, ਇਹ ਮਾਜਰੇ ਪਿੱਛੇ ਕਹਾਣੀ ਕੀ ਹੈ ਜੀ ਡਾਕਟਰ ਸਾਹਿਬ?
ਨੇਪਾਲ ਜਿਹੜਾ ਹੈਗਾ, ਤੁਸੀਂ ਜੇ ਉਹਦੀ ਜੀਓਗ੍ਰਾਫੀਕਲ ਲੋਕੇਸ਼ਨ ਦੇਖੀ ਜਾਵੇ ਕਿ ਜਿੱਥੇ ਸੈਟਲਡ ਆ, ਇਹ ਸਟੇਟ ਆ। ਲੈਂਡਲੌਕ ਸਟੇਟ ਉਹ ਹੁੰਦੇ ਆ ਜਿਹਦੀ ਸਿੱਧੀ ਪਾਣੀ ਨੂੰ ਐਕਸੈਸ ਨਹੀਂ ਹੁੰਦੀ। ਇਹ ਜਿਹੜਾ ਹੈਗਾ ਦੋ ਵੱਡੇ ਦੇਸ਼ ਜਿਹੜੇ ਹੈਗੇ, ਇੱਕ ਪਾਸੇ ਚੀਨ ਵਾ, ਇੱਕ ਪਾਸੇ ਹਿੰਦੁਸਤਾਨ ਵਾ, ਉਹਦੇ ਵਿੱਚ ਇਹ ਜਿਹੜਾ ਵਸਿਆ ਹੋਇਆ ਦੇਸ਼ ਆ।
ਜੀ।
ਜਿਹੜਾ ਆਮ ਤੌਰ ਤੇ ਕਿਹਾ ਜਾਂਦਾ ਸੀ ਵੀ ਦੁਨੀਆ 'ਚ ਜੇ ਕੋਈ ਹਿੰਦੂ ਸਟੇਟ ਹੈਗੀ ਆ ਤੇ ਇੱਕੋ ਹਿੰਦੂ ਸਟੇਟ ਜਿਹੜੀ ਸੀ ਉਹ ਨੇਪਾਲ ਸੀ, ਪਰ ਨੇਪਾਲ 'ਚ ਪਹਿਲਾ ਰੈਵੋਲੂਸ਼ਨ 1990 ਦੇ ਵਿੱਚ ਆਇਆ ਸੀਗਾ।
ਹੂੰ ਹੂੰ
ਉਸ ਸਮੇਂ ਦੇ ਵਿੱਚ ਲੋਕਾਂ ਨੇ ਰਾਜਸ਼ਾਹੀ ਨੂੰ ਮਤਲਬ ਉੱਥੋਂ ਹਟਾ ਕੇ ਤੇ ਫਿਰ ਉੱਥੇ ਜਿਹੜਾ ਸੀ ਲੋਕਤੰਤਰ ਜਿਹੜਾ ਉਹਨੂੰ ਉਹਦੀ ਬਹਾਲੀ ਕੀਤੀ ਸੀਗੀ, ਔਰ ਉਹਦੇ ਵਿੱਚ ਲੀਡ ਜਿਹੜਾ ਉੱਥੋਂ ਦਾ ਨੇਪਾਲ ਦੀ ਕਮਿਊਨਿਸਟ ਪਾਰਟੀ ਸੀ, ਇੱਕ ਮਾਓਇਸਟ ਡਿਫਰੈਂਟ ਕਮਿਊਨਿਸਟ ਪਾਰਟੀਆਂ ਹੈਗੀਆਂ ਉਹਦੀਆਂ ਵਿੱਚੋਂ, ਉਹਨਾਂ ਨੇ ਬਹੁਤ ਵੱਡੀ ਲੀਡ ਲਈ ਸੀ ਕਿ ਜਿਹਦੇ ਵਿੱਚ ਰਾਜਤੰਤਰ ਦੇ ਖਿਲਾਫ ਇੱਕ ਬਹੁਤ ਵੱਡਾ ਵਿਰੋਧ ਸੀ, ਕਿਉਂਕਿ ਰਾਜਤੰਤਰ ਦੇ ਵਿੱਚ ਸਾਰੀਆਂ ਸ਼ਕਤੀਆਂ ਤਾਕਤਾਂ ਜਿਹੜੀਆਂ ਹੁੰਦੀਆਂ ਤੁਹਾਨੂੰ ਪਤਾ ਕਿ ਕੁਝ ਲੋਕਾਂ ਦੇ ਹੱਥ 'ਚ ਹੁੰਦੀਆਂ, ਭਾਵੇਂ ਕਿ ਉੱਥੇ ਥੋੜਾ ਬਹੁਤਾ ਚੋਣ ਦਾ ਬੰਦੋਬਸਤ ਹੈਗਾ ਸੀਗਾ, ਪਰ ਉਹਦਾ ਕੋਈ ਬਹੁਤਾ ਮਾਇਨਾ ਨਹੀਂ ਰੱਖਦਾ।
ਜੀ। ਜੀ। ਹੂੰ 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 ਜੀ।
ਤੋ ਇਸ ਕਰਕੇ ਉੱਥੇ 90 ਦੇ ਵਿੱਚ ਇੱਕ ਬਹੁਤ ਵੱਡੀ ਜਿਹੜਾ ਹੈਗਾ ਸੀ ਤਬਦੀਲੀ ਆਈ ਸੀ। ਉਸ ਤੋਂ ਬਾਅਦ ਸਰਕਾਰਾਂ ਚੱਲਦੀਆਂ ਰਹੀਆਂ, ਪਰ ਸਰਕਾਰਾਂ ਪੋਲੀਟੀਕਲ ਸਟੇਬਿਲਿਟੀ ਨਹੀਂ ਆਈ।
ਜੀ।
ਇਹ ਸਮੇਂ ਉੱਥੇ ਇੱਕ ਪ੍ਰਚੰਡਾ ਸੀ, ਮੇਰੇ ਖਿਆਲ ਸੀ ਕਮਿਊਨਿਸਟ ਪਾਰਟੀ ਦੇ ਲੀਡਰ ਸੀ, ਉਹਨਾਂ ਦੀ ਵੀ ਸਰਕਾਰ ਰਹੀ, ਕਾਮਰੇਡਾਂ ਦੀ ਵੀ ਰਹੀ, ਦੂਸਰੀ ਜਿਹੜੀ ਨੇਪਾਲੀ ਕਾਂਗਰਸ ਉਹਨਾਂ ਦੀ ਵੀ ਰਹੀ, ਕੋਇਰਾਲਾ ਵੀ ਪ੍ਰਧਾਨ ਮੰਤਰੀ ਰਿਹਾ।
ਹੂੰ ਹੂੰ ਜੀ।
ਪੋਲੀਟੀਕਲ ਇਨਸਟੇਬਿਲਿਟੀ ਰਹੀ ਹੈ। ਪੋਲੀਟੀਕਲ ਇਨਸਟੇਬਿਲਿਟੀ ਦਾ ਕਾਰਨ ਇਹ ਹੁੰਦਾ ਕਿ ਜਦੋਂ ਤੁਹਾਡੀ ਦੇਸ਼ ਦੀ ਆਰਥਿਕ ਹਾਲਤ ਜਿਹੜੀ ਕਮਜ਼ੋਰ ਹੋਵੇ ਤੇ ਪੋਲੀਟੀਕਲ ਇੰਸਟੀਟਿਊਸ਼ਨ ਇੰਨੀਆਂ ਸਟਰੋਂਗ ਨਾ ਹੋਣ, ਤੇ ਜਦੋਂ ਇੱਕਦਮ ਉਹਨਾਂ ਨੂੰ ਤਬਦੀਲੀ ਕਰ ਦਿੱਤੀ ਜਾਵੇ ਤੇ ਉਹ ਫਿਰ ਜਿਹੜੀ ਪੋਲੀਟੀਕਲ ਇਨਸਟੇਬਿਲਿਟੀ ਉਹਦੇ ਵਿੱਚ ਰਹਿੰਦੀ ਹੈ।
ਹੂੰ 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 ਜੀ।
ਇਸ 90 ਚ ਜਦੋਂ ਆਇਆ ਸੀਗਾ, ਇਹਨੂੰ ਆਪਾਂ ਰੈਵੋਲੂਸ਼ਨ ਬੋਲਦੇ ਆ ਜਾਂ ਰਾਜ ਤਖਤਾ ਬੋਲਦੇ ਆ, ਹਿੰਦੁਸਤਾਨ ਦੇ ਕੋਈ 90 ਕੁ ਪੁਆਇੰਟ ਹੈਗੇ ਸੀ ਉਸ ਸਮੇਂ ਦੇ ਵਿੱਚ ਜਿਹੜੇ ਜਿੱਥੋਂ ਸਮਾਨ ਲੈ ਕੇ ਜਾਂਦੇ ਹੁੰਦੇ ਸੀਗੇ।
ਹੂੰ ਜੀ।
ਤੇ ਉਹ ਕਿਉਂਕਿ ਇੰਟਰਨੈਸ਼ਨਲ ਤੁਹਾਡੀ ਆਬਲੀਗੇਸ਼ਨ ਹੈਗੀ ਕਿ ਤੁਸੀਂ ਜਿਹੜੇ ਲੈਂਡਲੌਕ ਸਟੇਟ ਹੈਗੀ ਆ ਉਹਨੂੰ ਤੁਸੀਂ ਐਕਸੈਸ ਦੇਣੀ ਹੁੰਦੀ ਹੈ, ਔਰ ਸਾਡੇ ਬਹੁਤ ਪੁਰਾਣੇ ਸਬੰਧ ਸੀ ਇਹਨਾਂ ਦੇ ਨਾਲ।
ਹੂੰ
ਔਰ ਜਿੱਦਾਂ ਤੁਸੀਂ ਦੇਖਦੇ ਵੀ ਯੂਪੀ ਦਾ ਹੈਗਾ ਪਾਰਟ ਜਿਹੜਾ ਹੈਗਾ ਵਾ, ਫਿਰ ਇਸੇ ਤਰੀਕੇ ਨਾਲ ਬਿਹਾਰ ਹੈਗਾ, ਵੈਸਟ ਬੰਗਾਲ ਹੈ, ਇਹ ਬਾਰਡਰਿੰਗ ਸਟੇਟਸ ਹੈਗੀਆਂ।
ਹੂੰ ਹੂੰ
ਔਰ ਬਹੁਤ ਸਾਰੇ ਨੇਪਾਲ ਤੋਂ ਲੋਕ ਇੱਥੇ ਪੜ੍ਹਨ ਵੀ ਆਉਂਦੇ ਸੀ, ਔਰ ਤੁਸੀਂ ਦੇਖਿਆ ਹੋਣਾ ਵੀ ਪਹਿਲਾਂ ਕੋਈ ਵੀਜ਼ੇ ਵਾਲਾ ਕੰਮ ਨਹੀਂ ਸੀ ਹੁੰਦਾ, ਇਹ ਆਲਮੋਸਟ ਜਿਹੜਾ ਫ੍ਰੀ ਕਿਸਮ ਦੀ ਚੀਜ਼ ਹੁੰਦਾ ਸੀ, ਤੁਸੀਂ ਜਾ ਸਕਦੇ ਸੀ, ਤੁਸੀਂ ਆ ਸਕਦੇ ਸੀ।
ਹੂੰ ਹੂੰ ਹੂੰ।
ਪਰ ਹੋਇਆ ਇਹ ਕਿ ਜੇ ਆਪਾਂ ਹੁਣ ਬਹੁਤ ਸ਼ਾਰਟ ਦੇ ਵਿੱਚ ਆਉਣਾ ਪਵੇ ਕਿ ਤੁਸੀਂ ਮੁੱਦੇ ਦੇਖ ਲਓ ਕਿ ਵਿਦਿਆਰਥੀਆਂ ਨੇ ਮੁੱਦੇ ਕਿਹੜੇ ਉਠਾਏ, ਉਹ ਮੁੱਦੇ ਉਹੀ ਹੈਗੇ ਜਿਹੜੀਆਂ ਅੱਜ ਕੱਲ੍ਹ ਦੀਆਂ ਕਰਪਟ, ਬੇਈਮਾਨ ਤੇ ਉਹ ਤਾਕਤਾਂ ਜਿਹੜੀਆਂ ਹੈਗੀਆਂ ਜਿਹੜੀਆਂ ਸਾਰੀਆਂ ਪਾਵਰ ਨੂੰ ਆਪਣੇ ਹੱਥਾਂ 'ਚ ਰੱਖਦੀਆਂ। ਭਾਵੇਂ ਕਹਿਣ ਨੂੰ ਤਾਂ ਇਹ ਡੈਮੋਕ੍ਰੈਟਿਕ ਇੰਸਟੀਟਿਊਸ਼ਨਸ ਹੈਗੀਆਂ, ਡੈਮੋਕ੍ਰੈਟਿਕ ਸਿਸਟਮ ਹੈਗਾ, ਪਰ ਇਹ ਜਿਹੜੀ ਆਮ ਯੂਥ ਹੈਗੀ ਉਹਨਾਂ ਦੀ ਐਕਸਪੈਕਟੇਸ਼ਨ ਤੇ ਨਹੀਂ ਆਉਂਦੀ, ਕਿਉਂਕਿ ਮੌਜੂਦਾ ਸਮੇਂ ਦੀ ਰਾਜਨੀਤੀ ਜਿਹੜੀ ਆ ਉਹਦੇ ਵਿੱਚ ਖਾਸ ਕਰਕੇ ਪੈਸਾ ਬਹੁਤ ਹਾਵੀ ਹੋ ਗਿਆ, ਮਸਲ ਪਾਵਰ ਬਹੁਤ ਹਾਵੀ ਹੋ ਗਈ।
ਹੂੰ। ਹੂੰ।
ਇਹਨਾਂ ਦੇ ਐਸ਼ੋ ਆਰਾਮ ਜਿਹੜੇ ਹੈਗੇ ਆ ਜਾਂ ਜ਼ਿੰਦਗੀ ਦੇ ਕੰਫਰਟ ਆ, ਪੋਲੀਟੀਕਲ ਕਲਾਸ ਦੇ ਲੀਡਰਸ ਦੇ ਜਾਂ ਜਿਹੜੇ ਰਾਜ ਕਰਨ ਵਾਲੇ ਹੈਗੇ ਆ ਉਹ ਇੱਕ ਪਾਸੇ ਆ, ਤੇ ਜਿਹੜੇ ਇੱਕ ਪਾਸੇ ਜਨਤਾ ਜਿਹੜੀ ਹੈਗੀ ਆ ਉਹ ਦੂਸਰੇ ਪਾਸੇ ਆ।
ਜੀ ਜੀ ਜੀ।
ਕਿਉਂਕਿ ਜਨਤਾ ਦੇ ਵਿੱਚ ਵੱਡੀ ਗਿਣਤੀ ਇਸ ਵੇਲੇ ਯੂਥ ਦੀ ਹੋ ਰਹੀ ਆ, ਯੂਥ ਐਸਪੀਰੇਸ਼ਨਲ ਯੂਥ ਹੈਗੀ ਆ, ਉਹ ਸਾਹਮਣੇ ਦੇਖ ਰਹੀ ਆ। ਤੁਸੀਂ ਦੇਖਿਆ ਹੋਣਾ ਕਿ ਇਮੀਡੀਏਟ ਕਾਰਨ ਇਹ ਬਣਿਆ ਕਿ ਜਿੱਦਾਂ ਸਰਕਾਰਾਂ ਦੇ ਜੋ ਤੰਤਰ ਹੁੰਦੇ ਆ ਜਾਂ ਜੋ ਮੀਡੀਆ ਹੁੰਦਾ, ਭਾਵੇਂ ਆਪਣੇ ਆਪ 'ਚ ਇੰਡੀਪੈਂਡੈਂਟ ਮੀਡੀਆ ਹੁੰਦਾ, ਉਹ ਆਪਾਂ ਹਿੰਦੁਸਤਾਨ 'ਚ ਵੀ ਦੇਖ ਰਹੇ ਹਾਂ ਵੀ ਉਹਦਾ ਇੱਕ ਨਜ਼ਰੀਆ ਹੋਰ ਵਾ ਸਾਰੀ ਮਸਲੇ ਨੂੰ।
ਹੂੰ ਹੂੰ।
ਜਿਹੜਾ ਸੋਸ਼ਲ ਮੀਡੀਆ ਵਾ, ਅਸਲ ਦੇ ਵਿੱਚ ਕਾਫੀ ਹੱਦ ਤੱਕ ਸੋਸ਼ਲ ਮੀਡੀਆ ਜਿਹੜਾ ਹੈਗਾ ਗਰਾਊਂਡ ਦੀ ਰਿਪੋਰਟ ਉਹ ਪੇਸ਼ ਕਰ ਰਿਹਾ। ਤੇ ਇਹ ਸਰਕਾਰ ਨੇ ਪਿਛਲੇ ਕੁਝ ਦਿਨ ਪਹਿਲਾਂ ਜਿਹੜਾ ਸੀ ਉਹ ਸੋਸ਼ਲ ਮੀਡੀਆ ਬੰਦ ਕਰ ਦਿੱਤਾ, ਇੰਸਟਾਗ੍ਰਾਮ ਬੰਦ ਕਰ ਦਿੱਤੀ, ਫੇਸਬੁੱਕ ਬੰਦ ਕਰ ਦਿੱਤੀ।
ਹੂੰ।
ਇਹਦਾ ਮਤਲਬ ਵੀ ਬਿਲਕੁਲ ਇੱਕ ਬਲੌਕੇਡ ਲਾਤਾ, ਬਿਲਕੁਲ ਉਹਨੂੰ ਬੰਦ ਕਰ ਦਿੱਤਾ ਕਿ ਲੋਕਾਂ ਕੋਲ ਕਿਸੇ ਕਿਸਮ ਦੀ ਇਨਫੋਰਮੇਸ਼ਨ, ਕਿਸੇ ਕਿਸਮ ਦੀ ਜਿਹੜੀ ਹੈਗੀ ਆ ਨੌਲੇਜ ਨਾ ਪਹੁੰਚੇ ਕੀ ਹੋ ਰਿਹਾ।
ਹੂੰ ਹੂੰ।
ਔਰ ਦੂਸਰੇ ਪਾਸੇ ਸਰਕਾਰ ਆਪਣੇ ਕਾਨੂੰਨ ਮੁਤਾਬਕ ਜਾਂ ਆਪਣੇ ਹੋਰ ਤਰੀਕਿਆਂ ਮੁਤਾਬਕ ਲੋਕਾਂ ਨੂੰ ਦਬਾਉਣ ਦੇ ਵਿੱਚ ਲੱਗੀ ਹੋਈ ਸੀਗੀ।
ਹੂੰ ਹੂੰ।
ਤਾਂ ਇਹਦੇ ਨਾਲ ਅਲਟੀਮੇਟਲੀ ਬਲਾਸਟ ਹੋਣਾ ਸੀ। ਸਾਡੇ ਇੱਕ ਪੋਲੀਟੀਕਲ ਸਾਇੰਟਿਸਟ ਹੈਗੇ TH green,
ਜੀ।
ਉਹਨਾਂ ਨੇ ਇੱਕ ਬਹੁਤ ਉਹਨਾਂ ਦਾ ਜਿਹੜਾ ਹੈਗਾ ਮਸ਼ਹੂਰ ਵਾਕਿਆ ਸੀ, ਉਹ ਕਹਿੰਦੇ will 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 ਤੇ ਕੌਮਾ ਪਾ ਕੇ not force is the basis of state, ਕਿ ਲੋਕਾਂ ਦੀ ਇੱਛਾ ਜਿਹੜੀ ਹੈਗੀ ਆ ਉਹ ਰਾਜ ਦੇ ਜਿਹੜਾ ਬੇਸ ਹੈਗਾ, ਤਾਕਤ ਨਾਲ ਤੁਸੀਂ ਬਹੁਤ ਲੰਮੇ ਸਮੇਂ ਤੱਕ ਅੱਗੇ ਨਹੀਂ ਜਾ ਸਕਦੇ, ਉਹਦੇ ਨਾਲ ਤੁਸੀਂ ਬਹੁਤ ਲੰਮਾ ਸਮਾਂ ਤੁਸੀਂ ਜਿਹੜਾ ਹੈਗਾ ਵਾ ਰਾਜ ਨਹੀਂ ਕਰ ਸਕਦੇ।
ਹੂੰ। ਹੂੰ। ਹੂੰ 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 ਹੂੰ।
ਤੋ ਇਸ ਵੇਲੇ ਤੁਸੀਂ ਦੇਖੋ ਕਿ ਸਾਡੇ ਜਦੋਂ ਇੰਡੀਆ ਨੇ ਇਹ ਤਰੀਕਾ ਅਡਾਪਟ ਕਰ ਲਿਆ, ਪਹਿਲਾਂ ਇਹ ਸਾਰਕ ਦਾ ਮੈਂਬਰ ਹੁੰਦਾ ਸੀ, ਸਾਰਕ ਦਾ ਇੱਕ ਹੈੱਡਕੁਆਟਰ ਕਠਮੰਡੂ ਦੇ ਵਿੱਚ ਵੀ ਸੀਗਾ। ਤੋ ਇਹ ਬਹੁਤ ਸਾਰਾ ਜਿਹੜਾ ਸੀਗਾ ਇਹ ਹਿੰਦੁਸਤਾਨ ਨਾਲ ਸੰਬੰਧ ਸੀ। ਜਦੋਂ ਹਿੰਦੁਸਤਾਨ ਨੇ ਆਪਣੇ ਸੰਬੰਧ ਘਟਾਏ ਤੇ ਚੀਨ ਦੇ ਬਹੁਤ ਨੇੜੇ ਪਹੁੰਚ ਗਿਆ ਔਰ ਚਾਈਨਾ ਪੱਖੀ ਪਾਲਿਸੀ ਜਿਹੜੀਆਂ ਸ਼ੁਰੂ ਹੋ ਗਈਆਂ, ਔਰ ਚਾਈਨਾ ਕੋਲ ਰਿਸੋਰਸਿਸ ਬਹੁਤ ਸੀਗੇ, ਉਹਨਾਂ ਨੇ ਰੇਲ ਹੈ, ਰੋਡ ਹੈ ਜਾਂ ਹੋਰ ਇਨਫਰਾਸਟ੍ਰਕਚਰ ਸਾਰਾ।
ਹੂੰ ਹੂੰ ਹੂੰ। ਹੁਣ ਵੀ ਡਾਕਟਰ ਸਾਹਿਬ ਜਿਹੜੇ ਉੱਥੋਂ ਦੇ ਪ੍ਰਧਾਨ ਮੰਤਰੀ ਸਨ ਜਿਹੜੇ ਲਾਹ ਦਿੱਤੇ ਗਏ, ਸ਼ਾਇਦ ਭੱਜ ਗਏ ਉੱਥੋਂ, ਇਸ ਤਰ੍ਹਾਂ ਦੀ ਕਹਾਣੀ ਆ ਰਹੀ ਸਾਹਮਣੇ।
ਨਹੀਂ ਨਾ, ਚਲੀ ਜਾਣਗੇ, ਉੱਥੇ ਜਾਣਗੇ। ਚਾਈਨਾ ਹੁਣ ਹਿੰਦੁਸਤਾਨ ਦੀ ਇੱਥੇ ਵੀ ਫੋਰਨ ਪਾਲਿਸੀ ਦੀ ਬਹੁਤ ਵੱਡੀ ਫੇਲਿਅਰ ਸੀਗੀ। ਇੱਕ ਤਾਂ ਸਾਡੇ ਕਿਸੇ ਵੀ ਗੁਆਂਢੀ ਦੇਸ਼ ਦੇ ਨਾਲ ਸੰਬੰਧ ਠੀਕ ਨਹੀਂ ਸੀਗੇ।
ਹੂੰ ਹੂੰ ਹੂੰ। ਹੂੰ ਹੂੰ।
ਇਹ ਉਹ ਸਟੇਟ ਸੀਗਾ ਕਿ ਜਿਹਦੇ ਨਾਲ ਸਾਨੂੰ ਸੰਬੰਧ ਠੀਕ ਰੱਖਣੇ ਬਹੁਤ ਜ਼ਰੂਰੀ ਸੀ, ਕਿਉਂਕਿ ਚਾਈਨਾ ਦੂਸਰੇ ਪਾਸੇ ਬੈਠਾ ਔਰ ਚਾਈਨਾ ਬਹੁਤ ਵੱਡੀ ਤਾਕਤ ਹੈਗੀ, ਜੇ ਉਹ ਆਣ ਕੇ ਆ ਜਾਂਦਾ, ਹਿਮਾਲੀਅਨ ਸਟੇਟ ਹੈਗੀ, ਤੇ ਸਾਡੇ ਲਈ ਬਹੁਤ ਸਾਰੀਆਂ ਸਮੱਸਿਆ ਪੈਦਾ ਹੋ ਸਕਦੀਆਂ ਸੀ।
ਹੂੰ ਹੂੰ। ਕਹਿਣ ਦਾ ਭਾਵ ਕਿ ਜਿਹੜੇ ਉੱਥੋਂ ਨਿਕਲਣ ਲਈ ਮਜਬੂਰ ਹੋਏ ਨੇ ਪ੍ਰਧਾਨ ਮੰਤਰੀ, ਜਿਹੜੇ ਚਾਈਨੀ ਬੇਸ, ਚਾਈਨੀ ਇਸ਼ਾਰੇ ਉੱਤੇ ਉਹ ਚਾਈਨਾ ਵੱਲ ਹੀ ਰਵਾਨਾ ਹੋਏ ਆ।
ਨਹੀਂ, ਨੈਚੁਰਲੀ ਹੋਰ ਉਹਨਾਂ ਨੂੰ ਕੌਣ ਚੱਲੂਗਾ। ਪਰ ਦੂਸਰੇ ਪਾਸੇ ਤੁਸੀਂ ਦੇਖੋ ਨਾ, ਬੰਗਲਾਦੇਸ਼ ਤੋਂ ਜਿਹੜੇ ਪ੍ਰਧਾਨ ਮੰਤਰੀ ਆਏ ਉਹਨਾਂ ਨੂੰ ਹਿੰਦੁਸਤਾਨ ਨੇ ਝੱਲਿਆ।
ਹੂੰ
ਇਹਦਾ ਮਤਲਬ ਇਹ ਹੈਗਾ ਸੀਗਾ ਕਿ ਉਹ ਚਾਈਨਾ ਪੱਖੀ ਜ਼ਿਆਦਾ ਹੋ ਗਏ ਸੀ, ਤੇ ਕੀ ਕਨਸੀਕੁਐਂਸਸ ਆ ਇਹ ਸਾਰੀ ਮੂਵਮੈਂਟ ਦੇ ਪਿਛਲੇ ਪਾਸੇ, ਕੀ ਆਪਣੇ ਆਪ ਮੂਵਮੈਂਟ ਉੱਠੀ ਆ ਜਾਂ ਕੋਈ ਹੋਰ ਉਠਾਉਣ ਵਾਲਾ।
ਹੂੰ। ਹਾਂ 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 ਜੀ। ਹੂੰ
ਪਰ ਇਹਦਾ ਇੰਪੈਕਟ ਜਿਹੜੇ ਕਨਸੀਕੁਐਂਸਸ ਆ ਜਿਹੜੇ ਨੇਬਰਿੰਗ ਕੰਟਰੀਜ਼ ਹੈਗੇ ਆ, ਨੇਬਰਿੰਗ ਦੇ ਵਿੱਚ ਤਾਂ ਹਿੰਦੁਸਤਾਨ ਜਾਂ ਬਾਕੀ ਦੇ ਡੈਮੋਕ੍ਰੈਟਿਕ ਪ੍ਰੋਸੈਸ ਕਿਤੇ ਹੈ ਨਹੀਂਗਾ।
ਹਾਂ ਬਿਲਕੁਲ। ਹੂੰ ਹੂੰ ਹਾਂ।
ਬੰਗਲਾਦੇਸ਼ ਪਹਿਲਾਂ ਹੀ ਵਰਤਾਰਾ ਹੋ ਚੁੱਕਾ, ਉੱਪਰਲੇ ਪਾਸੇ ਚੀਨ ਹੈਗਾ, ਸ਼੍ਰੀਲੰਕਾ ਵੈਸੇ ਡਿਸਟਰਬ ਰਿਹਾ, ਉਹਦੇ ਵਿੱਚੋਂ ਮਾਲਦੀਵ ਨਾਲ ਸਾਡੇ ਸੰਬੰਧ ਠੀਕ ਨਹੀਂ ਹੈ, ਪਾਕਿਸਤਾਨ ਅੱਗੇ ਕ੍ਰਾਈਸਿਸ ਦੇ ਵਿੱਚ ਆ।
ਹੂੰ ਹੂੰ
ਇਹ ਦੇਸ਼ ਸੀਗਾ ਜਿਹਦੇ ਨਾਲ ਸਾਨੂੰ ਸੀਗਾ ਵੀ ਘੱਟੋ ਘੱਟ ਜਿਹੜਾ ਇੱਕ ਸਾਡੇ ਚੰਗੇ ਸੰਬੰਧ ਹੋਣੇ ਚਾਹੀਦੇ ਸੀਗੇ।
ਹੂੰ ਹੂੰ ਹੂੰ
ਤੋ ਇਸ ਕਰਕੇ ਇਹਦੇ ਜਿਹੜੇ ਕਨਸੀਕੁਐਂਸ, ਕਿਉਂਕਿ ਜਦੋਂ ਵੀ ਤੁਹਾਡੇ ਗੁਆਂਢ ਦੇ ਵਿੱਚ ਕੋਈ ਸਟੇਟ ਅਨਸਟੇਬਲ ਹੁੰਦਾ ਵਾ, ਪੋਲੀਟੀਕਲ ਸਟੇਬਿਲਿਟੀ ਨਹੀਂ ਹੁੰਦੀ, ਉਹਦਾ ਅਸਰ ਸਿੱਧੇ ਤੌਰ ਤੇ ਤੁਹਾਡਾ ਨੂੰ ਪੈਂਦਾ।
ਹਾਂ, ਨੈਚੁਰਲੀ ਜੀ।
ਤੁਹਾਡਾ ਜਿਹੜਾ ਖਾਸ ਕਰਕੇ ਜਿਹੜਾ ਤਰਾਈ ਬੈਲਟ ਤੁਸੀਂ ਦੇਖ ਲਓ, ਇੱਥੋਂ ਅੱਗੇ ਜਾ ਕੇ ਲਖੀਮਪੁਰ ਖੀਰੀ ਤੋਂ ਤਾਂ ਅਗਲੇ ਪਾਸੇ ਵੱਲ ਜਾ ਕੇ ਉੱਥੇ ਆਮ ਸੀਗਾ ਕਿ ਤੁਸੀਂ ਪਰਲੇ ਪਾਸੇ ਜਾ ਰਹੇ ਹੋ, ਇਸ ਪਾਸੇ ਆ ਰਹੇ ਜੋ, ਉਸ ਪਾਸੇ ਵੀ ਆਪਣੇ ਜਿਹੜੇ ਲੋਕ ਬਸੇ ਆ, ਇਸ ਪਾਸੇ ਵੀ ਬਸੇ ਸੀਗੇ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ। ਹੂੰ
ਹੁਣ ਤੁਹਾਨੂੰ ਆਪਣਾ ਜੇ ਕੱਲ੍ਹ ਨੂੰ ਚਾਈਨਾ ਦਾ ਇਨਫਲੂਐਂਸ ਵੱਧਦਾ ਵਾ ਤੇ ਤੁਹਾਡੇ ਲਈ ਇੱਕ ਬਹੁਤ ਵੱਡੀ ਸਮੱਸਿਆ ਜੇ ਦੇਸ਼ ਵਾਸਤੇ ਜੋ ਖੜੀ ਹੁੰਦੀ ਆ, ਕਿਉਂਕਿ ਚਾਈਨਾ ਸਾਰੇ ਪਾਸਿਓਂ ਘੇਰ ਰਿਹਾ।
ਹੂੰ ਚਾਈਨਾ ਭਾਰਤ ਦੇ ਹੋਰ ਨੇੜੇ ਆਣ ਢੁੱਕਿਆ, ਇਹਦਾ ਮਤਲਬ ਢੁੱਕੇਗਾ।
ਤੁਸੀਂ ਦੇਖੋ ਨਾ, ਬਰਮਾ ਦੇ ਵਿੱਚ ਜਿਹੜੀ ਹੈਗੀ, ਮਿਆਂਮਾਰ ਦੇ ਵਿੱਚੋਂ ਆ ਗਏ, ਬੰਗਲਾਦੇਸ਼ ਦੇ ਵਿੱਚੋਂ ਆ ਗਏ, ਪਾਕਿਸਤਾਨ ਵਾਲੇ ਪਾਸੇ ਵੱਲ ਆ ਗਏ, ਮਾਲਦੀਵ ਵਾਲੇ ਪਾਸੇ ਵੱਲ ਆ ਗਏ, ਵੱਡੀ ਤਾਕਤ ਹੈਗੀ ਆ।
ਹੂੰ
ਤੋ ਇਸ ਕਰਕੇ ਇਹ ਪਾਸਾ ਬਚਿਆ ਸੀ ਹਿਮਾਲੀਅਨ ਜਿਹੜੀ ਆਪਣਾ ਇਹ ਸੀਗਾ, ਤੇ ਜੇ ਇਸ ਪਾਸੇ ਵੱਲ ਵੀ ਆਉਂਦੀ ਆ ਤਾਂ ਸਾਡੇ ਲਈ ਸਮੱਸਿਆ ਤਾਂ ਪੈਦਾ ਹੋਊਗੀ, ਕਿਉਂਕਿ ਬਹੁਤ ਸਾਰਾ ਜਿਹੜਾ ਪਾਣੀ ਹੈਗਾ ਜਾਂ ਜਿਹੜੇ ਰਿਵਰਸ ਹੈਗੇ ਸਾਡੇ ਉਸ ਪਾਸੇ ਵੱਲੋਂ ਜਿਹੜੇ ਨਿਕਲਦੇ ਉਹਦੇ ਵਿੱਚੋਂ, ਭਾਵੇਂ ਅੱਗੇ ਜਾ ਕੇ ਉਹ ਨੁਕਸਾਨ ਕਰਦੇ ਆ, ਪਰ ਸਾਡਾ ਇੱਕ ਬਹੁਤ ਵੱਡਾ ਸ਼ਾਰਦਾ ਨਦੀ ਜਾਂ ਹੋਰ ਬਹੁਤ ਸਾਰੀਆਂ ਨਦੀਆਂ ਜਿਹੜੀਆਂ ਉਸ ਪਾਸੇ ਵੱਲੋਂ ਉਹਨਾਂ ਦਾ ਰੀਜਨ ਹੁੰਦਾ, ਤੇ ਕੱਲ੍ਹ ਨੂੰ ਫਿਰ ਕਈ ਕਿਸਮ ਦੀਆਂ ਸਮੱਸਿਆ ਜਿਹੜੀਆਂ ਹੋਰ ਖੜੀਆਂ ਹੋਣਗੀਆਂ, ਪੋਲੀਟੀਕਲ ਸਮੱਸਿਆ ਖੜੀਆਂ ਹੋਣਗੀਆਂ, ਇਕਨੋਮਿਕ ਸਮੱਸਿਆ ਖੜੀਆਂ ਹੋ ਸਕਦੀਆਂ ਉਹਦੇ ਨਾਲ।
ਹੂੰ ਇਹਦੇ 'ਚ ਅਮਰੀਕਾ ਦਾ ਵੀ ਕੀ ਰੋਲ ਹੋ ਸਕਦਾ ਹੈ ਡਾਕਟਰ ਸਾਹਿਬ?
ਤੇ ਨਹੀਂ, ਆਪਾਂ ਇਹਦੇ ਬਾਰੇ ਕਿਉਂਕਿ ਅਜੇ ਕੁਝ ਨਹੀਂ ਕਿਹਾ ਜਾ ਸਕਦਾ।
ਹੂੰ
ਜਿਹੜੀਆਂ ਸਟੇਟਾਂ ਹੁੰਦੀਆਂ, ਜਿਹੜੀਆਂ ਡੀਪ ਸਟੇਟਸ ਹੁੰਦੀਆਂ ਵਾ, ਉਹ ਉਹਨਾਂ ਦਾ ਆਪਣਾ ਕਿਸਮ ਦਾ ਰੋਲ ਹੁੰਦਾ। ਮੈਨੂੰ ਲੱਗਦਾ ਕਿ ਜ਼ਿਆਦਾਤਰ ਰਿਲੀਜੀਅਸ ਹੈਗਾ। ਤੁਸੀਂ ਲੋਕਾਂ ਨੂੰ ਇੱਕ ਦੂਸਰੇ ਦੇਸ਼ਾਂ ਨੂੰ ਵੀ ਸਬਕ ਲੈਣ ਦੀ ਲੋੜ ਹੈਗੀ ਆ, ਔਰ ਖਾਸ ਕਰਕੇ ਹਿੰਦੁਸਤਾਨ ਨੂੰ ਵੀ ਸਬਕ ਲੈਣ ਦੀ ਲੋੜ ਹੈਗੀ, ਅਮਰੀਕਾ ਨੂੰ ਵੀ ਸਬਕ ਲੈਣ ਦੀ ਲੋੜ ਹੈਗੀ ਵੀ ਜਦੋਂ ਤੁਸੀਂ ਲੋਕਾਂ ਨੂੰ ਬਹੁਤ ਦਬਾਓਗੇ ਜ਼ਿਆਦਾ ਤੇ ਲੋਕੀ ਤਾਂ ਬਲਾਸਟ ਹੋਊਗਾ। ਜਦੋਂ ਲੋਕਾਂ ਦੀਆਂ ਐਸਪੀਰੇਸ਼ਨਸ ਨੂੰ ਤੁਸੀਂ ਡਿਵਰਟ ਕਰੋਗੇ, ਉਹਨਾਂ ਦੀ ਗੱਲ ਨਹੀਂ ਸੁਣੋਗੇ, ਉਹਨਾਂ ਨੂੰ ਧੱਕੇ ਦੇ ਨਾਲ ਤੁਸੀਂ ਦਬਾਉਣ ਦੀ ਕੋਸ਼ਿਸ਼ ਕਰੋਗੇ, ਜਿੰਨਾ ਜ਼ਿਆਦਾ ਦਬਾਓਗੇ, ਕਿਉਂਕਿ ਨਿਊਟਨ ਦਾ ਇੱਕ ਤੀਸਰਾ ਲਾਅ ਹੈਗਾ ਵਾ, ਤੇ ਉਹ ਫਿਰ ਜਿੰਨਾ ਤੁਸੀਂ ਕਿਸੇ ਨੂੰ ਹਿੱਟ ਕਰੋਗੇ, ਫਿਰ ਓਨੇ ਜ਼ੋਰ ਦੇ ਨਾਲ, ਦੁੱਗਣੇ ਜ਼ੋਰ ਦੇ ਨਾਲ ਤੁਹਾਨੂੰ ਜਿਹੜਾ ਹੈਗਾ ਉਹ ਬਾਉਂਸ ਬੈਕ ਕਰੂਗਾ।
ਹੂੰ ਹੂੰ ਹਾਂ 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 ਹੂੰ ਹੂੰ ਹੂੰ
ਤੋ ਇਹ ਤਾਂ ਸਬਕ ਲੈਣ ਵਾਲੀ ਗੱਲ ਇਹ ਹੈਗੀ ਆ ਵੀ ਡੈਮੋਕ੍ਰੈਟਿਕ ਸਿਸਟਮ, ਡੈਮੋਕ੍ਰੈਟਿਕ ਇੰਸਟੀਟਿਊਸ਼ਨਸ, ਲੋਕਾਂ ਨੂੰ ਬੋਲਣ ਦੀ ਆਜ਼ਾਦੀ ਤੇ ਲੋਕਾਂ ਦਾ ਖਾਸ ਕਿਉਂਕਿ ਵੱਡਾ ਇਹ ਆ ਕਰਪਸ਼ਨ ਵਾਲਾ ਮੁੱਦਾ ਆ ਗਿਆ ਵੀ ਇਹ ਸਾਰੇ ਲੋਕ ਕਰਪਟ ਹੈਗੇ ਆ, ਇਹ ਬੇਈਮਾਨ ਹੈਗੇ ਆ, ਇਹ ਐਸ਼ੋਰਾਮ ਵਾਲੇ ਇੱਕ ਪਾਸੇ ਇਹ ਲੋਕ ਹੈਗੇ, ਦੂਸਰੇ ਪਾਸੇ ਇੱਕ ਨੌਜਵਾਨ ਆ ਜਿਨ੍ਹਾਂ ਨੂੰ ਇੰਪਲਾਇਮੈਂਟ ਨਹੀਂ ਮਿਲ ਰਹੀ, ਉਹਨਾਂ ਨੂੰ ਰਹਿਣ ਸਹਿਣ ਦੀਆਂ ਆਪਣਾ ਜਿਹੜਾ ਮਤਲਬ ਜੋ ਵੀ ਚਾਹੁੰਦੇ ਉਹ ਨਹੀਂ ਮਿਲ ਰਿਹਾ।
ਹੂੰ, ਬਿਲਕੁਲ। ਹੂੰ ਹੂੰ
ਇਹ ਜਿਹੜਾ ਜਿੰਨਾ ਗੈਪ ਵਧੂਗਾ, ਜਿੰਨਾ ਮਿਸਮੈਚ ਹੋਊਗਾ, ਉਹ 'ਚ ਪੋਸੀਬਿਲਿਟੀ ਇਹ
ਡਾਕਟਰ ਸਾਹਿਬ, ਜਿਹੜਾ ਹੁਣ ਮਾਮਲਾ ਜਿਹੜਾ ਭਖਿਆ, ਜਿਹੜਾ ਬਲਾਸਟ ਹੋਇਆ ਲਾਸਟਲੀ, ਉਹ ਸੋਸ਼ਲ ਮੀਡੀਆ ਤੇ ਪਾਬੰਦੀ ਤੋਂ ਬਾਅਦ ਇਹ ਇੱਕਦਮ ਸ਼ੁਰੂ ਹੋ ਗਿਆ ਸਾੜ ਫੂਕ।
ਇਹ ਤਾਂ ਹੁੰਦਾ ਨਾ। ਵੇਖੋ, ਦੋ ਗੱਲਾਂ ਹੁੰਦੀਆਂ, ਜਿਹੜਾ ਹੁਣ ਆਪਾਂ ਗੱਲਬਾਤ ਕਰਕੇ ਆਪਣੇ ਮਨ ਦਾ ਜਿਹੜਾ ਨਾ ਉਹ ਦੂਸਰਾ ਗੁਬਾਰ ਕੱਢ ਲੈਂਦੇ ਆ, ਕ੍ਰਿਟਿਸਾਈਜ਼ ਕਰ ਲੈਂਦੇ ਆ, ਹੈਂ।
ਹੂੰ ਹੂੰ
ਫਿਰ ਆਪਾਂ ਜਦੋਂ ਇੱਕ ਚੰਗੀਆਂ, ਇਸੇ ਕਰਕੇ ਇਲੈਕਸ਼ਨਾਂ ਜਿਹੜੀਆਂ ਬਹੁਤ ਫੇਅਰ ਐਂਡ ਫ੍ਰੀ ਹੋਣੀਆਂ ਚਾਹੀਦੀਆਂ।
ਹੂੰ ਹੂੰ ਜੀ।
ਆਮ ਤੌਰ ਤੇ ਸਾਡੇ ਵਰਗੇ ਦੇਸ਼ ਦੇ ਵਿੱਚ ਤਿੰਨ ਵਾਰੀ ਇਲੈਕਸ਼ਨ ਹੁੰਦੀਆਂ 5 ਸਾਲਾਂ ਦੇ ਵਿੱਚ। ਆਪਾਂ ਗੁੱਸਾ ਕੱਢ ਲੈਂਦੇ ਹਾਂ, ਕਈ ਵਾਰੀ ਸਟੇਟ ਗਵਰਨਮੈਂਟ ਦੇ ਖਿਲਾਫ ਕੱਢ ਲੈਂਦੇ ਹਾਂ, ਕਈ ਮਿਊਨਿਸਪਲ ਕਮੇਟੀਆਂ ਦੇ ਖਿਲਾਫ ਕੱਢ ਲੈਂਦੇ ਹਾਂ, ਪੰਚਾਇਤਾਂ ਦੇ ਖਿਲਾਫ ਕੱਢ ਲੈਂਦੇ ਹਾਂ, ਕਈ ਨੈਸ਼ਨਲ ਜਿਹੜੀ ਸਰਕਾਰ ਉਹਦੇ ਖਿਲਾਫ ਕੱਢ ਲੈਂਦੇ ਹਾਂ। ਤਾਂ ਸਾਡਾ ਜਿਹੜਾ ਖਾਸ ਕਰਕੇ ਅੰਦਰ ਸਾਡੇ ਜਿਹੜਾ ਗੁੱਸਾ ਹੁੰਦਾ ਨਾ, ਉਹ ਹੌਲੀ ਹੌਲੀ ਖਾਲੀ ਹੁੰਦਾ ਰਹਿੰਦਾ।
ਕਹਿੰਦਾ ਪਰ ਜਦੋਂ ਸੋਸ਼ਲ ਮੀਡੀਆ ਤੇ ਬੈਨ ਕਰਤਾ ਤਾਂ ਜਿਹੜਾ ਨੌਜਵਾਨਾਂ ਦਾ ਅੰਦਰ ਗੁੱਸਾ ਸੀ ਜਿਹੜਾ, ਉਹ ਫਿਰ ਕ੍ਰਾਂਤੀ ਬਣ ਕੇ ਬਾਹਰ ਆਇਆ, ਤਾਂ ਉਹਨੇ ਫਿਰ ਆਪਣਾ ਮਾਹੌਲ ਆਪਣਾ ਵਿਖਾਤਾ ਆਪਣਾ ਆਪ।
ਨਹੀਂ, ਗੱਲ ਬੜੀ ਹੈਗੀ, ਤੁਸੀਂ ਕੁਛ ਕਰ ਰਹੇ ਹੋ, ਰਿਪੋਰਟ ਵੱਖਰਾ ਹੋਣ ਡਿਆ, ਤੁਹਾਨੂੰ ਗੁੱਸਾ ਤੇ ਆਊਗਾ ਹੀ।
ਹੂੰ ਹੂੰ ਹੂੰ
ਜਿਹੜਾ ਨੌਜਵਾਨ ਜਾਂ ਜਿਹੜਾ ਵੀ ਲੋਕ ਜਿਹੜੇ ਗਰਾਊਂਡ ਤੇ ਬੈਠੇ ਆ, ਉਹਨਾਂ ਨੂੰ ਲੱਗਦਾ ਵੀ ਸਾਡੇ ਹਾਲਾਤ ਕੀ ਆ, ਅਸੀਂ ਕੀ ਕਹਿਣਾ ਚਾਹੁੰਦੇ ਆ, ਸਾਡੀ ਗੱਲ ਸੁਣੀ ਨਹੀਂ ਜਾ ਰਹੀ। ਹਿੰਦੁਸਤਾਨ ਦੇ ਵਿੱਚ ਤੁਹਾਡਾ ਨੈਸ਼ਨਲ ਮੀਡੀਆ ਦੀ ਕਿਉਂ ਕ੍ਰੈਡੀਬਿਲਿਟੀ ਲਾਸ ਹੋਈ?
ਕਹਿੰਦਾ ਭਾਵ ਕਿ ਉੱਥੋਂ ਦੀ ਹਕੂਮਤ ਨੇ ਕਰਪਸ਼ਨ ਨੂੰ ਠੱਲਣ ਦੀ ਬਜਾਏ, ਕੁਝ ਸੁਧਾਰ ਦੀ ਬਜਾਏ, ਉਲਟਾ ਨੌਜਵਾਨਾਂ ਦੀ ਜ਼ਬਾਨ ਬੰਦ ਕਰਨ ਵਾਸਤੇ ਤੇ ਉਹਨਾਂ ਦਾ ਜਿਹੜਾ ਅਗਲਾ ਪ੍ਰਗਟਾਵਾ ਉਹ ਰੋਕ ਲਿਆ।
ਨਹੀਂ, ਕਰਪਸ਼ਨ ਇਨਸਟੈਂਟ ਮੁੱਦਾ ਬਣਿਆ। ਕਰਪਸ਼ਨ ਦੇ ਨਾਲ ਕੀ ਹੁੰਦਾ ਵਾ ਕਿ ਤੁਹਾਡਾ ਸਿਸਟਮ ਹੈ ਕਿ ਜਿਹੜਾ ਲੋਕਾਂ ਨੂੰ ਜਸਟਿਸ ਨਹੀਂ ਮਿਲਦਾ।
ਹਾਂ ਜੀ।
ਕਰਪਸ਼ਨ ਦੇ ਨਾਲ ਇਹ ਹੁੰਦਾ ਕਿ ਤੁਹਾਡੀ ਜਿਹੜੀ ਡਿਊ, ਤੁਹਾਡੇ ਰਾਈਟਸ ਹੈਗੇ, ਉਹ ਨਹੀਂ ਮਿਲਦੇ, ਤੁਹਾਡੀ ਰੈਕਗਨੀਸ਼ਨ ਨਹੀਂ ਮਿਲਦੀ। ਕਰਪਸ਼ਨ ਇੱਕ ਵੱਡਾ, ਕਰਪਸ਼ਨ ਨਾਲ ਸਾਰਾ ਸਿਸਟਮ ਜਿਹੜਾ ਹੈਗਾ ਵਾ, ਉਹ ਤੰਤਰ ਜਿਹੜਾ ਵਾ, ਉਹ ਕਰਪਟ ਹੋ ਜਾਂਦਾ।
ਹੂੰ ਹੂੰ ਹੂੰ
ਤੇ ਉਹਦੇ ਵਿੱਚ ਹੁੰਦਾ ਕੀ ਹੈ ਕਿ ਜਿਹੜੇ ਲੋਕ ਡਿਜ਼ਰਵਿੰਗ ਹੁੰਦੇ ਆ ਜਾਂ ਜਿਹੜੇ ਕਹਿੰਦੇ ਸਾਡੀ ਗੱਲ ਸੁਣੀ ਜਾਵੇ ਜਾਂ ਸਾਨੂੰ ਕੁਝ ਮਿਲਣਾ ਚਾਹੁੰਦਾ, ਉਹ ਫਿਰ ਹੋਰ ਪਾਸੇ ਤੁਰ ਪੈਂਦਾ। ਕਰਪਸ਼ਨ ਦੇ ਨਾਲ ਗਲਤ ਨੌਕਰੀਆਂ ਵੀ ਮਿਲਦੀਆਂ, ਕਰਪਸ਼ਨ ਦੇ ਨਾਲ ਇਲੈਕਸ਼ਨ ਵੀ ਜਿੱਤੀਆਂ ਜਾਂਦੀਆਂ, ਕਰਪਸ਼ਨ ਦੇ ਨਾਲ ਤੁਸੀਂ ਜਿਹੜਾ ਹੈਗਾ ਧੱਕਾ ਵੀ ਕਰਦੇ ਹੋ, ਸਾਰਾ ਕੁਝ ਲੋਕੀ ਖਰੀਦਦੇ ਵੀ, ਸਾਰਾ ਕੁਝ ਹੁੰਦਾ ਉਹਦੇ ਵਿੱਚ।
ਹੂੰ ਹੂੰ ਹੂੰ
ਆਪਾਂ ਦੇਖਿਆ ਜਾਵੇ ਨਾ, ਸਾਡੇ ਵੀ ਕਈ ਵਾਰੀ ਹੁੰਦਾ ਕਿ ਤੁਹਾਡੇ ਤੇ ਨਹੀਂ ਪਤਾ ਵੀ ਧੱਕਾ ਜਦੋਂ ਹੁੰਦਾ, ਜਿਹੜੇ ਹੁਣ ਕੋਈ ਆਪਾਂ ਪੰਜਾਬ ਦੀ ਗੱਲ ਕਰੀਏ, ਅੰਮ੍ਰਿਤਸਰ ਦੇ ਵਿੱਚ ਜਿਹੜੀ ਵੱਡੀ ਜਿਹੜੀ ਪਾਰਟੀ ਮਰਜ ਹੁੰਦੀ ਸੀ ਮਿਊਨਿਸਪਲ ਕਮੇਟੀਆਂ ਦੇ ਵਿੱਚੋਂ, ਕਾਰਪੋਰੇਸ਼ਨ ਦੇ ਵਿੱਚੋਂ, ਉਹ ਕਾਂਗਰਸ ਪਾਰਟੀ ਸੀਗੀ।
ਹੂੰ ਹੂੰ
ਹੈ, ਪਰ ਧੱਕੇ ਨਾਲ ਤੁਸੀਂ ਇਹ ਬਣਾ ਦਿੱਤਾ।
ਹੂੰ ਹੂੰ
ਹੈ, ਮਤਲਬ ਇੱਕ ਛੋਟੀ ਜਿਹੀ ਐਗਜ਼ਾਮਪਲ ਹੈਗੀ, ਪਿੰਡ ਦੇ ਵਿੱਚ ਸਰਪੰਚ ਜਿਹੜਾ ਤੁਸੀਂ ਬਣਦਾ ਕੋਈ ਹੁੰਦਾ ਤੇ ਤੁਸੀਂ ਬਣਾ ਕੇ ਇਹਨੂੰ ਹੋਰ ਦਿੰਦੇ ਜੋ, ਜਿੱਥੋਂ ਤੰਤਰ ਵਿਗੜਦਾ ਹੈ।
ਹਾਂ ਬਿਲਕੁਲ।
ਤੋਂ ਕਹਿਣ ਤੋਂ ਭਾਵ ਹੈਗਾ ਕਿ ਤੁਸੀਂ ਹੁਣ ਸਮਾਂ ਆ ਗਿਆ, ਕਿਉਂਕਿ ਮੀਡੀਆ ਵਾਲਾ ਸਮਾਂ ਆ ਗਿਆ, ਲੋਕੀ ਆਪਣੀ ਗੱਲ ਕਹਿਣੀ ਚਾਹੁੰਦੇ ਆ, ਨੌਜਵਾਨ ਚਾਹੁੰਦੇ ਆ ਕਿ ਸਿਸਟਮ ਸੁਧਰੇ, ਪਰ ਇਹ ਜਿਹੜੇ ਗੱਦੀਆਂ ਦੇ ਬੈਠੇ ਲੋਕ ਹੁੰਦੇ ਆ, ਇਹਨਾਂ ਨੂੰ ਲੱਗਦਾ ਵੀ ਇਦਾਂ ਹੀ ਬਣਾਈ ਰੱਖਿਆ ਜਾਵੇ। ਤੇ ਜਿਹੜਾ ਮਿਸਮੈਚ ਆ ਉਹਦੇ ਵਿੱਚੋਂ ਬਲਾਸਟ ਹੁੰਦਾ, ਉਹਦੇ
ਖੈਰ ਇਹਨਾਂ ਨੇ ਜਿਹੜੇ ਗੱਦੀਆਂ ਤੇ ਬੈਠੇ ਸੀ ਧੂ ਬਹੁਤ ਲਿਆ ਜੀ, ਕੋਈ ਭੱਜ ਗਿਆ, ਕੋਈ ਖਿੱਚ ਲਿਆ, ਕੁਝ ਕਈਆਂ ਦੇ ਤਾਂ ਬਹੁਤ ਜਿਹੜੇ ਸਰੀਰਕ ਉਹਨਾਂ ਨੂੰ ਖੇਡ ਦਿੱਤਾ, ਉਹਨਾਂ ਦੇ ਅੰਗ ਸੰਗ ਸਾਰਾ ਕੁਝ।
ਗੁੱਸਾ ਨਾ ਜੀ, ਗੁੱਸਾ ਇਹਦਾ ਮਤਲਬ ਕਿੰਨੇ ਦੁਖੀ ਹੋਣਗੇ, ਕਿੰਨਾ ਗੁੱਸਾ ਹੋਊ।
ਖੈਰ ਉੱਥੋਂ ਦੇ ਪ੍ਰਧਾਨ ਮੰਤਰੀ ਦਾ ਸੁਰੱਖਿਅਤ ਭੱਜ ਗਿਆ ਜਹਾਜ਼ ਰਾਹੀਂ, ਉਹ ਟੋਕਰੀ ਪਾ ਕੇ।
ਉਹਦੇ ਸ਼ੇਖ ਹਸੀਨਾ ਵੀ ਆਈ ਸੀ, ਸਾਰੇ ਆਏ ਸੀ। ਲੋਕਾਂ ਦੇ ਹਾਰਟ ਅੱਗੇ ਕੋਈ ਚੀਜ਼ ਨਹੀਂ ਖਲੋਂਦੀ।
ਹੂੰ ਹੂੰ ਹੂੰ
ਤੁਸੀਂ ਦੇਖੋਗੇ ਫਰਾਂਸ ਦੀ ਕ੍ਰਾਂਤੀ ਦੀ ਆਪਾਂ ਗੱਲ ਕਰਦੇ ਆ, ਜਿਹੜਾ 1789 ਦੇ ਵਿੱਚ ਆਇਆ ਸੀ ਉੱਥੇ, ਤੇ ਉਹਨਾਂ ਨੇ ਰਾਜੇ ਦੀ ਧੌਣ ਵੱਢਤੀ ਸੀ, ਗਿਲੋਟੀਨ ਕਰਤਾ ਸੀਗਾ, ਜਿੱਦਾਂ ਉੱਤੋਂ ਛੱਡ ਕੇ ਰੱਖ ਕੇ, ਮਤਲਬ ਇਦਾਂ ਹੁੰਦਾ ਉਹਦੇ ਵਿੱਚ।
ਹੂੰ ਹੂੰ
ਫਿਰ ਤਾਂ ਇਹ ਸਾਰਾ ਕੁਝ ਹੁੰਦਾ ਹੀ ਹੈ। ਇਸੇ ਕਰਕੇ ਜਿਹੜੀ ਡੈਮੋਕ੍ਰੇਸੀ ਬਣੀ ਕਿਉਂ ਸੀਗੀ, ਡੈਮੋਕ੍ਰੇਟਿਕ ਇੰਸਟੀਟਿਊਸ਼ਨ ਬਣੀਆਂ ਕਿਉਂ ਸੀ ਕਿ ਲੋਕੀ ਲੱਗੇ ਰਹਿਣ।
ਜੀ ਜੀ।
ਗਰੀਬੀ ਕੋਈ ਕੁਛ ਨਹੀਂ ਕਹਿੰਦੀ, ਲੋਕਾਂ ਨੂੰ ਪਤਾ ਲੱਗਦਾ ਰਹੇ ਵੀ ਇਹ ਠੀਕ ਹੈਗਾ, ਸਾਨੂੰ ਰਾਈਟ ਇਨਫੋਰਮੇਸ਼ਨ ਮਿਲੇ, ਜੋ ਅਸੀਂ ਡਿਜ਼ਰਵ ਕਰਦੇ ਸਾਨੂੰ ਉਹ ਮਿਲੇ, ਲੋਕਾਂ ਦੀ ਪੋਲੀਟੀਕਲ ਸੋਸ਼ਲਾਈਜੇਸ਼ਨ ਹੋਵੇ, ਉਹ ਸਿਆਣੇ ਹੋਣ, ਉਹਨਾਂ ਦੀ ਕਹੀ ਹੋਈ ਗੱਲ ਦਾ ਕੋਈ ਵਜਨ ਹੋਵੇ ਜਾਂ ਜਿਹਨੂੰ ਉਹ ਚੁਣਦੇ ਆ ਉਹੀ ਚੁਣਿਆ ਜਾਵੇ।
ਹੂੰ
ਤੁਸੀਂ ਦੇਖਿਆ ਹੋਣਾ ਹਰਿਆਣੇ ਦੇ ਵਿੱਚ ਇੱਕ ਸਰਪੰਚ 2.5 ਸਾਲ ਬਾਅਦ ਸੁਪਰੀਮ ਕੋਰਟ ਦੇ ਉੱਤੋਂ ਜਿਹੜਾ ਉਹ ਜਿੱਤ ਗਿਆ।
ਹੂੰ ਹੂੰ ਬਿਲਕੁਲ।
ਤੁਸੀਂ ਜਿਸ ਤਰੀਕੇ ਨਾਲ ਤੁਹਾਡਾ ਚੰਡੀਗੜ੍ਹ ਦੀ ਆਪਾਂ ਐਗਜ਼ਾਮਪਲ ਦੇ ਸਕਦੇ ਹੋ, ਜਿਹੜਾ ਮਸੀਹ ਸੀ ਇਹਨਾਂ ਦਾ, ਉਹਨੇ ਕੀ ਕੀਤਾ ਸੀ ਉਹਦੇ ਵਿੱਚੋਂ?
ਹੂੰ ਹੂੰ ਹੂੰ
ਦਿੱਲੀ ਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਕਮੇਟੀ ਦੇ ਵਿੱਚ ਕੀ ਹੋਇਆ ਉਹਦੇ ਵਿੱਚੋਂ ਆਣ ਕੇ, ਜਾਂ ਤੁਸੀਂ ਦੇਖੋ ਜਿਹੜੀਆਂ ਇਲੈਕਸ਼ਨਾਂ ਹੁਣ ਜਿਹੜਾ SIR ਦਾ ਰੌਲਾ ਪਿਆ ਜਾਂ ਮਹਾਰਾਸ਼ਟਰ ਦਾ ਰੌਲਾ ਪਿਆ ਜਾਂ ਕੱਲ੍ਹ ਨੂੰ ਹੋਰ ਕਿਤੇ ਪੈਂਦਾ, ਜੇ ਇਦਾਂ ਹੀ ਚੱਲਦਾ ਰਹਿੰਦਾ ਤੇ ਫਿਰ ਲੋਕ ਅਲਟੀਮੇਟਲੀ ਕਿਸਾਨਾਂ ਦੇ ਖਿਲਾਫ ਜਿਹੜੇ ਤਿੰਨ ਕਾਨੂੰਨ ਬਣੇ ਸੀਗੇ ਉਹ ਵੀ ਉਹਨਾਂ ਨੂੰ ਪੁੱਛ ਕੇ ਥੋੜ੍ਹਾ ਬਣਾਏ ਸੀਗੇ।
ਹੂੰ ਹੂੰ ਹੂੰ
ਅਲਟੀਮੇਟਲੀ ਕਿੱਡਾ ਵੱਡਾ ਰੋਹ ਉਹਦੇ ਵਿੱਚੋਂ ਜਾਗ ਗਿਆ ਸੀ। ਕਹਿਣ ਤੋਂ ਭਾਵ ਇਹ ਹੈਗਾ ਵੀ ਸਰਕਾਰਾਂ ਲਈ ਬਹੁਤ ਵੱਡੀ ਚੇਤਾਵਨੀ ਆ ਤੇ ਭਾਈ ਤੁਸੀਂ ਲੋਕਾਂ ਦੀ ਐਸਪੀਰੇਸ਼ਨ ਮੁਤਾਬਕ ਚਲੋ ਜੇ ਸਰਕਾਰਾਂ ਹੈਗੀਆਂ ਤਾਂ, ਤੇ ਨਹੀਂ ਤੇ ਜਿਨ੍ਹਾਂ ਨੇ ਥੋੜ੍ਹੀ ਬਹੁਤੀ ਵੀ ਡੈਮੋਕ੍ਰੇਸੀ, ਜਿਨ੍ਹਾਂ ਨੇ ਥੋੜ੍ਹੀ ਬਹੁਤੀ ਵੀ ਆਜ਼ਾਦੀ ਵੇਖ ਲਈ, ਤੁਸੀਂ ਉਹਨਾਂ ਨੂੰ ਬਹੁਤ ਲੰਮਾ ਸਮਾਂ ਦਬਾ ਨਹੀਂ ਸਕਦੇ।
ਹੂੰ। ਹਾਂ ਜੀ ਜੀ।
ਜੇ ਦਬਾਓਗੇ ਤੇ ਫਿਰ ਉਹਦਾ ਰਿਜ਼ਲਟ ਜਿਹੜਾ ਜੋ ਉੱਥੇ ਹੋਇਆ ਵਾ ਉਹ ਪੋਸੀਬਲੀ ਕਿਤੇ ਵੀ ਹੋ ਸਕਦਾ।
ਹੂੰ। ਖੈਰ ਉੱਥੇ ਹੁਣ ਤਾਂ ਸਾਰਾ ਸ਼ਾਇਦ ਫੌਜ ਨੇ ਸੰਭਾਲਿਆ ਤੇ ਫੌਜ ਦਾ ਉੱਥੋਂ ਦੇ ਲੋਕ ਸਵਾਗਤ ਵੀ ਕਰ ਰਹੇ।
ਫੌਜ ਸੋਲੂਸ਼ਨ ਨਹੀਂ ਹੈ, ਫੌਜ ਸੋਲੂਸ਼ਨ ਨਹੀਂ ਹੈ। ਜੇ ਫੌਜ ਜਿੱਥੇ ਫੌਜ ਆ ਜਾਂਦੀ ਹੈ, ਫੌਜ ਜਦੋਂ ਸਿਸਟਮ ਦਾ ਹਿੱਸਾ ਬਣਦੀ।
ਹੂੰ
ਪਾਕਿਸਤਾਨ ਨੂੰ ਮਾਰਿਆ ਹੀ ਫੌਜ ਨੇ ਆ।
ਹੂੰ ਹੂੰ ਹੂੰ
ਪਹਿਲਾਂ ਲੋਕੀ ਸੈਲੀਬ੍ਰੇਟ ਕਰਦੇ ਸੀ 58 ਦੇ ਵਿੱਚ ਮੁਹੰਮਦ ਅਯੂਬ ਖਾਨ ਆਇਆ, ਬੜਾ ਹੋਊਗਾ, ਪਰ ਪਾਕਿਸਤਾਨ ਦੇ ਸਾਰੇ ਤੰਤਰ ਨੂੰ ਜਿੰਨਾ ਉਹਨਾਂ ਕਰਪਟ ਕੀਤਾ ਵਾ, ਜਿੰਨਾ ਉਹਨਾਂ ਨੇ ਉਹਨੂੰ ਡੀਸਟੇਬਲਾਈਜ਼ ਕੀਤਾ, ਜਿੰਨਾ ਉਹਨਾਂ ਨੇ ਮਤਲਬ ਅਨਪੋਲੀਟੀਕਲ ਕੀਤਾ, ਉਹ ਉਦੋਂ ਦੀ ਫੌਜ ਨੂੰ ਆਪਣਾ ਕੰਮ ਕਰ ਦੇਣਾ ਚਾਹੀਦਾ। ਫੌਜ ਦਾ ਜਿਹੜਾ ਡਿਸਪਲਿਨ ਆਫ ਬੈਰਕਸ ਉੱਥੇ ਹੀ ਬਣਿਆ ਰਹੇ, ਉਹਦਾ ਖਾਸ ਕੰਮ ਉਹ ਹੁੰਦੀ ਬਾਹਰਲਿਆਂ ਨਾਲ ਲੜਨ ਵਾਸਤੇ, ਫੌਜ ਆਪਣੇ ਲੋਕਾਂ ਨਾਲ ਲੜਨ ਵਾਸਤੇ ਨਹੀਂ ਹੁੰਦੀ।
ਹੂੰ ਹੂੰ। ਪਰ ਉੱਥੇ ਜਿਹੜੇ ਹੁਣ ਹਾਲਾਤ ਬਣੇ ਨੇ ਉਹ ਤਾਂ ਸਿਰਫ ਫੌਜ ਤੋਂ ਸਿਵਾਏ ਤਾਂ ਕੋਈ ਚਾਰਾਜੋਈ ਨਹੀਂ ਸੀ ਰਹਿ ਗਈ।
ਵੀ ਉਹ ਮੈਂ ਉਹੀ ਕਹਿੰਦਾ ਨਾ ਤੁਹਾਡੇ ਕੋਲ ਇਹਦਾ ਮਤਲਬ ਪੁਲਿਸ ਦੀ ਕੋਈ ਵੈਲਿਊ ਨਾ ਰਹਿ ਗਈ।
ਪੁਲਿਸ ਤਾਂ ਉਹਨਾਂ ਨੇ ਬੰਨ੍ਹ ਲਈ, ਕੁੱਟ ਲਈ, ਧਰ ਲਈ, ਸਾਰੀ ਭਜਾ ਦਿੱਤੀ।
ਨਹੀਂ, ਮੈਂ ਉਹੀ ਗੱਲ ਕਹਿਣਾ, ਤੁਸੀਂ ਪੁਲਿਸ ਨੂੰ ਜਿਹੜਾ ਕੰਮ ਪੁਲਿਸਿੰਗ ਨਹੀਂ ਹੋਈ, ਇਸ ਕਰਕੇ ਨਹੀਂ ਹੋਈ ਕਿ ਤੁਹਾਡਾ ਸਿਸਟਮ ਠੀਕ ਨਹੀਂ ਹੈ, ਤੁਸੀਂ ਧੱਕਾ ਕਰਦੇ ਹੋ।
ਹਾਂ ਬਿਲਕੁਲ ਬਿਲਕੁਲ।
ਫੌਜ ਦਾ ਕੰਮ ਹੈਗਾ ਬਾਰਡਰ ਤੇ ਬਚਾਉਣਾ।
ਹੂੰ
ਜਿਹੜੀਆਂ ਪੁਲਿਸ ਆ, ਪੈਰਾਮਿਲਟਰੀ ਫੋਰਸਸ ਆ ਗਈਆਂ, ਫੌਜ ਨੂੰ ਤੇ ਤੁਸੀਂ ਜਦੋਂ ਸਾਰਾ ਤੁਹਾਡੇ ਮਤਲਬ ਸਿਰ ਦੇ ਉੱਤੋਂ ਦੀ ਪਾਣੀ ਲੰਘ ਜਾਂਦਾ, ਤੁਸੀਂ ਉਦੋਂ ਬੁਲਾਉਂਦੇ ਜਾਓ।
ਹੂੰ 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 ਹੂੰ
ਆਪਣੇ ਵੀ ਜੇ ਬੁਲਾਉਂਦੇ ਹੜ੍ਹਾਂ ਜਦੋਂ ਬੁਲਾਉਂਦੇ ਆ, ਜਦੋਂ ਦੰਗੇ ਹੋ ਜਾਂਦੇ ਆ, ਇਹਦਾ ਮਤਲਬ ਦੂਸਰੇ ਨਿਕੰਮੇ ਆ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਵੀ ਉਹ ਨਹੀਂ ਉਹਨੂੰ ਕੰਪੀਟੈਂਟ, ਉਹਨਾਂ ਨੂੰ ਤਕੜਾ ਕਿਉਂ ਨਹੀਂ ਕਰਦੇ ਤੁਸੀਂ?
ਹੂੰ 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 ਹੂੰ
ਇੱਕਦਮ ਤੇ ਕੋਈ ਚੀਜ਼ ਵਾਪਰਦੀ ਨਹੀਂ, ਮਤਲਬ ਕੋਈ ਇੱਕ ਤੂੰ ਤੂੰ ਮੈਂ ਮੈਂ ਨਹੀਂ ਹੁੰਦੀ, ਕੋਈ ਲੜਾਈ ਨਹੀਂ ਹੁੰਦੀ, ਇਹਦੇ ਮਗਰੇ ਬਹੁਤ ਵੱਡੀ ਸਾਜ਼ਿਸ਼ ਵੀ ਹੁੰਦੀ ਆ, ਬਹੁਤ ਵੱਡੀ ਕਹਾਣੀ, ਉਦੋਂ ਕਿਉਂ ਨਹੀਂ ਤੁਸੀਂ ਨਜਿੱਠਦੇ? ਜੇ ਲੋਕੀ ਕੋਈ ਆਵਾਜ਼ ਉੱਠਦੇ ਆ ਤਾਂ ਉਹਦੀ ਆਵਾਜ਼ ਨੂੰ ਸੁਣਦੇ ਕਿਉਂ ਨਹੀਂ ਆ?
ਹੂੰ।
ਪਰ ਸਿਸਟਮ ਇਹ ਹੈਗਾ ਕਿ ਇਹ ਸਾਡੀਆਂ ਸਟੇਟਾਂ ਸਿਰਫ ਵਾਇਲੈਂਸ ਦੀ ਬੋਲੀ ਸੁਣਦੀਆਂ।
ਹਾਂ ਜਦੋਂ ਹਾਂ ਬਿਲਕੁਲ।
ਬੰਗਲਾਦੇਸ਼ 'ਚ ਵੀ ਇਦਾਂ ਹੋਇਆ, ਔਰ ਨੇਪਾਲ ਆਪਣੇ ਕੀ ਨਾ ਸ਼੍ਰੀਲੰਕਾ 'ਚ ਥੋੜ੍ਹੇ ਸਮਾਂ ਪਹਿਲਾਂ ਇਦਾਂ ਹੋਇਆ ਸੀ, ਮਾਲਦੀਵ 'ਚ ਵੀ ਇਸ ਕਿਸਮ ਦੀ ਕਹਾਣੀ ਹੋਈ ਉਹਦੇ ਵਿੱਚੋਂ।
ਹੂੰ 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 ਹੂੰ।
ਇਸ ਕਰਕੇ ਇਹ ਤਾਂ ਬਹੁਤ
ਤੇ ਡਾਕਟਰ ਸਾਹਿਬ ਫਿਰ ਜਿਵੇਂ ਹੁਣ ਆਪਾਂ ਇੱਕ ਇਹਦਾ ਪਹਿਲੂ ਇਹ ਹੈ ਕਿ ਚੀਨ ਭਾਰਤ ਦੇ ਬਿਲਕੁਲ ਨੇੜੇ ਆਣ ਢੁੱਕ ਰਿਹਾ, ਇਹਦਾ ਮਤਲਬ ਇੱਕ ਪਹਿਲੂ ਤਾਂ ਕੀ ਫਿਰ ਜਿਹੜਾ ਵੀਜ਼ਾ ਹੈ, ਜਿਹੜਾ ਹੁਣ ਤੱਕ ਖੁੱਲ੍ਹਾ ਵੀਜ਼ਾ ਸੀ ਭਾਰਤ ਨਾਲ, ਇਹਦੇ ਤੇ ਵੀ ਕੋਈ ਅਸਰ ਪਊਗਾ, ਫਰਕ ਪਊਗਾ ਅਗਲੇ ਸਮੇਂ?
ਨਹੀਂ ਨਹੀਂ, ਉਹ ਵੇਖੋ ਇੰਡੀਪੈਂਡੈਂਟ ਸਟੇਟ ਹੈਗੀ ਆ, ਉਹ ਜਿਹੜਾ ਉਹ ਬੜੀ ਟ੍ਰੈਡੀਸ਼ਨਲ ਸਟੇਟ ਹੈਗੀ ਆ ਜਿਹੜੀ ਉਹਦਾ ਉਹ ਹਿੱਸਾ ਉਹ ਨਹੀਂ ਹੈਗਾ।
ਹੂੰ
ਪੁਆਇੰਟ ਇਹ ਕਹਿੰਦਾ ਵੀ ਤੁਹਾਡੀਆਂ ਪਾਲਿਸੀਆਂ ਡਿਸਾਈਡ ਹੋ ਜਾਂਦੀਆਂ।
ਹੂੰ
ਜਦੋਂ ਚਾਈਨਾ ਆਉਣ ਲੱਗਾ, ਕਿਉਂਕਿ ਇਹ ਲੈਂਡ ਲੌਕ ਸਟੇਟ ਆ, ਉਹਨੂੰ ਕਹਿ ਦਈਏ ਪੂਅਰ ਸਟੇਟ ਹੈਗੀ ਆ, ਉਹਨੂੰ ਰਿਸੋਰਸਿਸ ਦੀ ਲੋੜ ਆ, ਚੀਨ ਕੋਲ ਰਿਸੋਰਸਸ ਬਹੁਤ ਜ਼ਿਆਦਾ ਹੈਗੇ ਆ, ਫਿਰ ਉਸ ਪਾਸੇ ਵੱਲ ਚੱਲ ਜਾਣਗੇ। ਸਾਡੇ ਨਾਲ ਬਹੁਤ ਲੰਬੀ ਇਹਨਾਂ ਦੀ ਜਿਹੜੀ ਹੈਗੀ ਆ ਬਾਉਂਡਰੀ ਲਾਈਨ, ਉਹ ਤੇ ਸਮੱਸਿਆ ਖੜੀਆਂ ਹੋ ਜਾਣਗੀਆਂ। ਪਿਛਲੇ ਸਮੇਂ 'ਚ ਹੋਈਆਂ, ਸਾਡਾ ਜਹਾਜ਼ ਹਾਈਜੈਕ ਹੋਇਆ ਸੀ 99 ਦੇ ਵਿੱਚ। ਤੁਸੀਂ ਦੇਖਿਆ ਹੋਣਾ ਕਿ ਇਹਦੇ ਥਰੂ ਜਿਹੜੀ ਸਮਗਲਿੰਗ ਵਾਲਾ ਪਾਰਟ ਵੀ ਹੈਗਾ ਵਾ, ਜਾਂ ਐਂਟੀ ਨੈਸ਼ਨਲ ਜੋ ਇੰਡੀਆ ਦੀਆਂ ਐਕਟੀਵਿਟੀਜ਼ ਹੁੰਦੀਆਂ ਇੰਡੀਆ ਦੇ ਅਗੇਂਸਟ, ਉਹ ਸਾਰਾ ਨੇਪਾਲ ਵਾਲੇ ਪਾਸੇ ਤੋਂ ਆ ਰਿਹਾ। ਉਹਨੂੰ ਸਟਰੈਂਥਨ ਕੀਤਾ ਇਹਨਾਂ ਨੇ, ਹੁਣ ਉੱਥੇ ਬਾਰਡਰ ਨੂੰ ਸਟਰੈਂਥਨ ਕਰ ਰਹੇ ਆ। ਤੇ ਤੁਹਾਡੀ ਜਿਹੜੇ ਰਿਸੋਰਸਸ ਹੁੰਦੇ ਆ, ਜਿਹੜੇ ਤੁਸੀਂ ਰਿਸੋਰਸ ਲੋਕਾਂ ਦੀ ਭਲਾਈ ਲਈ ਖਰਚਣੇ ਹੁੰਦੇ ਆ, ਪੜ੍ਹਾਈ ਲਈ ਖਰਚਣੇ ਹੁੰਦੇ ਆ, ਦਵਾਈ ਲਈ ਖਰਚਣੇ ਹੁੰਦੇ ਆ, ਉਹ ਤੁਸੀਂ ਫੌਜਾਂ ਬਣਾ ਦਿੰਦੇ ਉੱਥੇ। ਜਿੰਨੀਆਂ ਜ਼ਿਆਦੀਆਂ ਫੌਜਾਂ ਹੋਣਗੀਆਂ, ਓਨਾ ਹੀ ਜ਼ਿਆਦਾ ਤੁਹਾਡਾ ਲੋਕਾਂ ਦੀ ਜਿਹੜੀ ਦਵਾਈ ਆ ਜਾਂ ਜਿਹੜੀ ਪੜ੍ਹਾਈ ਆ, ਉਹਦੇ ਉੱਤੇ ਅਸਰ ਪਊਗਾ। ਪੈਸੇ ਤਾਂ ਓਨੇ ਹੀ ਆ, ਉਸ ਪਾਸੇ ਤੁਸੀਂ ਲਾਉਣਾ ਸ਼ੁਰੂ ਕਰ ਦੋਗੇ। ਸਟੇਟ ਦੀ ਨੇਚਰ ਜਿਹੜੀ ਹੈਗੀ ਆ, ਉਹ ਐਂਟੀ ਡੈਮੋਕ੍ਰੈਟਿਕ ਹੋ ਜਾਊਗੀ, ਉਹ ਪੁਲਿਸ ਸਟੇਟ ਵਾਲੇ ਪਾਸੇ ਵੱਲ ਤੁਰ ਪਊਗਾ। ਤੋ ਇਸ ਕਰਕੇ ਇਹ ਜਿਹੜੀ ਉੱਥੇ ਗੱਲ ਹੋਈ ਹੈ, ਮੈਨੂੰ ਲੱਗਦਾ ਵੀ ਇੰਡੀਅਨ ਸਟੇਟ ਵੀ ਬਹੁਤ ਕੰਸਰਨਡ ਹੋਊਗੀ ਬਹੁਤ, ਕਿਉਂਕਿ ਇਹਦਾ ਸਪਿਲ ਓਵਰ ਇਫੈਕਟ ਹੋ ਸਕਦਾ ਇਹਦੇ ਨਾਲ। ਜੇ ਨੇਪਾਲ ਅਨਸਟੇਬਲ ਹੁੰਦਾ ਤੇ ਡੈਫੀਨੇਟਲੀ ਸਾਡੇ ਪਹਿਲਾਂ ਕਿਸੇ ਗੁਆਂਢੀ ਨਾਲ ਕੋਈ ਚੰਗੇ ਸੰਬੰਧ ਨਹੀਂ ਹੋਗੇ, ਖਾਸ ਕਰਕੇ ਜਦੋਂ ਦੀ ਇਹ ਸਰਕਾਰ ਆਈ ਆ। ਸਾਡੇ ਕੋਲ ਸਾਰਕ ਹੁੰਦੀ ਸੀਗੀ, ਉਹ ਅਸੀਂ ਖਤਮ ਕਰਕੇ ਬੈਠੇ ਹਾਂ।
ਬਿਲਕੁਲ ਜੀ।
ਤੇ ਇਸ ਕਰਕੇ ਸਾਡੀਆਂ ਸਮੱਸਿਆ ਜਿਹੜੀਆਂ ਹੋਰ ਵਧਣਗੀਆਂ।
ਇਹਦੇ 'ਚ ਡਾਕਟਰ ਸਾਹਿਬ, ਇੱਕ ਹਿੰਦੂ ਸਟੇਟ ਦਾ ਇਹ ਕੀ ਮੈਟਰ ਹੈ ਕਿ ਸਭ ਤੋਂ ਹਿੰਦੂ ਦੁਨੀਆ ਦੇ ਵਿੱਚ ਹਿੰਦੂ ਸਟੇਟ ਜਿਹੜਾ ਰਾਸ਼ਟਰ ਮੰਨਿਆ ਗਿਆ, ਉਹ ਇਕੱਲਾ ਨੇਪਾਲ ਹੀ?
ਨਹੀਂ, ਉਹ ਤਾਂ ਖਤਮ ਕਰਤਾ ਸੀ ਨਾ ਜਦੋਂ ਰੈਵੋਲੂਸ਼ਨ ਆਇਆ ਸੀਗਾ, ਕਿਉਂਕਿ ਇਹ 'ਚ ਪਾਪੂਲੇਸ਼ਨ ਸੀਗੀ, ਇਹਨੂੰ ਕੰਸੀਡਰ ਸੀਗਾ ਵੀ ਹਿੰਦੂ ਸਟੇਟ ਹੈਗੀ ਹੈ।
ਹੁਣ ਵੀ ਉੱਥੇ ਮੁੱਦਾ ਕਿਤੇ ਨਾ ਕਿਤੇ ਵਿੱਚ ਮਗ ਰਿਹਾ, ਭਖ ਰਿਹਾ ਹੈ ਹਿੰਦੂ ਸਟੇਟ ਵਾਲਾ ਵੀ।
ਨਹੀਂ, ਉਹ ਬੜਾ ਚੀਜ਼ਾਂ ਆਉਣਗੀਆਂ ਹੋਰ ਵੀ ਕਈ ਕਿਸਮ ਦੇ। ਤੁਸੀਂ ਪੰਜਾਬ ਦੇ ਵਿੱਚ ਵੇਖੋ ਕਿੰਨੀਆਂ ਕਿੰਨੀਆਂ ਇੱਕ ਹੜ੍ਹਾਂ ਦੇ ਉੱਤੇ ਕਿਸ ਕਿਸਮ ਦੀਆਂ ਜਿਹੜੀਆਂ ਆਵਾਜ਼ਾਂ ਉੱਠਦੀਆਂ ਵੀ ਆਹ ਹੋਣਾ ਚਾਹੀਦਾ, ਆਹ ਕਰ ਰਹੇ ਆ, ਉਹ ਫਲਾਣਾ ਕਰ ਰਹੇ, ਉਹ ਤਾਂ ਹੋਊਗਾ ਉਹਦੇ ਵਿੱਚ। ਇੱਕ ਧਿਰ ਉਹ ਵੀ ਹੈਗੀ ਆ, ਉਹ ਵੀ ਕਰਨਗੇ। ਕੌਣ ਕਰਾਉਂਦਾ ਵਾ, ਕਿਵੇਂ ਕਰਾਉਂਦਾ ਵਾ, ਉਹ ਤੇ ਵੀ ਡਿਪੈਂਡ ਕਰਦਾ।
ਇਹਦੇ ਤੇ ਫਿਰ ਇਹਦੇ ਹੱਲ ਲਈ ਕੋਈ ਦੁਨੀਆ ਦਾ ਕੋਈ ਮੰਚ, ਪਲੇਟਫਾਰਮ ਇਹਨੂੰ ਨਿਰੀਖਣ ਕਰੇਗਾ? ਕਿਵੇਂ ਲੱਗਦਾ ਜੀ?
ਇਹ ਨਹੀਂ, ਹਰ ਕੋਈ ਆਪਣੇ ਤਰੀਕੇ ਨਾਲ ਕਰੂਗਾ। ਅਮਰੀਕਾ ਨੂੰ ਇਹਦੇ ਨਾਲ ਕੀ ਫਰਕ ਪੈਂਦਾ, ਉਹਨੇ ਸਮਾਨ ਵਿਕਦਾ ਕਿ ਨਹੀਂ ਵਿਕਦਾ। ਮੈਂ ਕਿਹਾ ਦੋ ਦੇਸ਼ ਜ਼ਿਆਦਾ
ਦੁਨੀਆ ਦੇ ਕੋਈ ਹੋਰ ਮੰਚ, ਕੋਈ ਪਲੇਟਫਾਰਮ ਕੋਈ?
ਉਹ ਇਹ ਇੰਟਰਨਲ ਅਫੇਅਰ ਹੈਗਾ, ਇੰਟਰਨਲ ਅਫੇਅਰ ਦੇ ਵਿੱਚੋਂ ਕੋਈ ਯੂਨਾਈਟਿਡ ਨੇਸ਼ਨ ਕੋਈ ਨਹੀਂ ਕਰ ਸਕਦਾ। ਹਾਂ, ਸਾਡੀ ਚਿੰਤਾ ਜ਼ਰੂਰ ਹੋ ਸਕਦੀ ਹਿੰਦੁਸਤਾਨ ਦੀ, ਚਾਈਨਾ ਦੀ ਮੈਨੂੰ ਨਹੀਂ ਲੱਗਦਾ ਵੀ ਚਾਈਨਾ ਨੂੰ ਕੋਈ ਚਿੰਤਾ ਹੋਊਗੀ, ਪਰ ਹਿੰਦੁਸਤਾਨ ਲਈ ਇਹ ਬਹੁਤ ਸੀਰੀਅਸ ਚਿੰਤਾ ਵਾਲਾ ਵਿਸ਼ਾ ਹੈ।
ਓਕੇ ਓਕੇ
ਹਾਂ, ਤੇ ਬਾਕੀ ਤਾਂ ਇੰਟਰਨਲ ਮਸਲਾ ਹੈਗਾ, ਵਾਇਲੈਂਸ ਹੋ ਗਈ, ਕਿੰਨਾ ਨੁਕਸਾਨ ਹੋ ਗਿਆ, ਸਾਰਾ ਕੁਝ ਹੋ ਗਿਆ, ਸਿਸਟਮ ਡੀਸਟੇਬਲਾਈਜ਼ ਹੋ ਗਿਆ। ਹੁਣ ਉੱਥੇ ਕੀ ਆਊਗਾ, ਕੌਣ ਆਊਗਾ, ਕਦੋਂ ਸੰਸਥਾ ਬਣਨਗੀਆਂ, ਤੇ ਜੇ ਇਦਾਂ ਹੀ ਹੁੰਦਾ ਰਿਹਾ ਤੇ ਫਿਰ ਉਹ ਕੰਟਰੀ ਜਿਹੜਾ ਹੈਗਾ ਕਈ ਸਾਲ ਪਿੱਛੇ ਚੱਲ ਜਾਊਗਾ ਹਰ ਪਾਸੇ।
ਕਹਿਣ ਦਾ ਭਾਵ ਕਿ ਪਹਿਲਾਂ ਜਿਹੜਾ ਪੈਰਾਂ ਤੋਂ ਉਖੜਿਆ ਹੋਇਆ ਹੋਰ ਇੱਕ ਵਾਰ। ਖੈਰ, ਨੇਪਾਲ ਦਾ ਇਹ ਜਿਹੜਾ ਮਾਮਲਾ ਹੀ ਨਹੀਂ ਤੇ ਨਹੀਂ ਬੜੇ ਵੱਡੇ ਪੱਧਰ ਤੋਂ ਕਹਿ ਸਕਦੇ ਉਲਝਿਆ ਹੋਇਆ, ਬੜੇ ਵੱਡੇ ਪੱਧਰ ਤੋਂ ਉਥਲ ਪੁਥਲੇ, ਸਾੜ ਫੂਕ ਹੈ। ਇੱਥੋਂ ਤੱਕ ਕਿ ਵੱਡੇ ਰਾਜਸੀ ਆਗੂ, ਪ੍ਰਧਾਨ ਮੰਤਰੀ, ਉੱਥੋਂ ਦੇ ਵਿੱਤ ਮੰਤਰੀ ਸਾਰੇ ਘੇਰ ਲਏ ਨੇ। ਜਨਤਾ ਨੇ ਇੱਕ ਆਪਣਾ ਆਪ ਜਿਹੜਾ ਦਿਖਾ ਦਿੱਤਾ। ਕਹਿਣ ਦਾ ਭਾਵ ਕਿ ਵੱਡਾ ਜਿਹੜਾ ਬਲਾਸਟ ਹੋਇਆ ਤੇ ਇਰਦ ਗਿਰਦ ਅਸਲ ਸੱਚਾਈ ਕੀ ਸੀ, ਅਸਲ ਮਾਜਰੇ ਜਿਹੜੇ ਹੈ ਉਹ ਸਾਡੇ ਨਾਲ ਵਿਸਤਾਰ ਨਾਲ ਖੋਲ੍ਹੇ ਹੈ। ਦਰਸ਼ਕਾਂ ਸਨੇਹ ਨੂੰ ਇੱਕ ਵਾਰ ਦੱਸ ਦਈਏ, ਸਾਡੇ ਨਾਲ ਜੁੜੇ ਸਨ ਉੱਘੇ ਰਾਜਸੀ ਮਾਹਰ ਤੇ ਵੱਡੇ ਚਿੰਤਕ ਪ੍ਰੋਫੈਸਰ ਡਾਕਟਰ ਜਗਰੂਪ ਸਿੰਘ ਸੇਖੋਂ ਸਾਹਿਬ। ਸੋ ਸੇਖੋਂ ਸਾਹਿਬ, ਚੈਨਲ ਲਈ ਵਕਤ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
Thank you ਜੀ, thank you.
E mission Punjabi.